ਮੈਂ ਤਾਂ ਹੋਰ ਕੁਝ ਨਹੀਂ ਚਾਹੁੰਦੀ, ਮੇਰੇ ਬੱਚੇ ਨੂੰ ਨਿਆਂ ਚਾਹੀਦਾ, ਹੋਰ ਕੁਝ ਨਹੀਂ ਚਾਹੁੰਦੀ ਮੇਰੇ ਪੁੱਤ। ਤੇ ਬਸ ਇਹ ਗਿਆ ਇੱਧਰ, ਉਹਨਾਂ ਨੂੰ ਪਿੱਛੋਂ ਹੀ ਫੜ ਕੇ ਖਿੱਚ ਕੇ ਇੱਕਦਮ ਹੀ ਲੈ ਗਏ, ਤਿੰਨ ਚਾਰ ਕੁੱਤੇ ਸੀ। ਮਹੱਲਿਆਂ ਨੇ ਦੱਸਿਆ ਕੋਈ ਜਨਾਨੀ ਜਾ ਰਹੀ ਸੀ, ਉਹਨੇ ਦੇਖਿਆ ਜਾ ਕੇ ਵੀ ਇਹਨੂੰ ਘੜੀਸੀ ਫਿਰ ਰਹੇ, ਕਦੀ ਇੱਧਰ ਚੱਕੀ ਫਿਰ ਰਿਹਾ, ਕੋਈ ਇੱਧਰ ਚੱਕੀ ਫਿਰ ਰਿਹਾ ਇਹਨੂੰ ਕੁੱਤੇ ਨੂੰ। ਬਸ ਕੁੱਤਿਆਂ ਨੂੰ ਫੜ ਲਓ ਇੱਥੋਂ, ਜਿਹੜੇ ਕਿੰਨੇ ਵੀ ਜੰਗਲੀ ਜਾਨਵਰ ਆ ਸਾਰੇ।
ਹਾਂ, ਮੈਂ ਸਮਝਦਾ, ਦੇਖੋ, ਇਹ ਨਗਰ ਕੌਂਸਲ ਦੀ ਬਹੁਤ ਵੱਡੀ ਨਲਾਇਕੀ ਹੈ। ਇਹ ਬਹੁਤ ਹੀ ਗਰੀਬ ਪਰਿਵਾਰ ਹੈ, ਦੱਸੋ ਮਹਿੰਗੇ ਹਸਪਤਾਲਾਂ ਵਿੱਚ ਕਿੱਥੋਂ ਇਹ ਇਲਾਜ ਕਰਵਾਊਗਾ? ਦੇਖੋ, ਸਰਕਾਰ ਨੂੰ ਚਾਹੀਦਾ ਕਿ ਜਿਹੜੇ ਐਦਾਂ ਦੇ ਪਰਿਵਾਰ ਨੇ, ਤੁਰੰਤ ਉਹਨਾਂ ਦੀ ਆਰਥਿਕ ਤੌਰ ਤੇ ਜਿਹੜੀ ਮਦਦ ਕਰੇ।
ਪ੍ਰਮਾਤਮਾ ਮੂਹਰੇ ਹੱਥ ਬੰਨ੍ਹਦੇ, ਕੱਲਾ ਬੱਚਾ ਸੀ ਸਾਡਾ, ਹੋਰ ਬੱਚਾ ਹੋ ਨਹੀਂ ਸਕਦਾ ਬਹੂ ਦੇ। ਅਸੀਂ ਤਾਂ ਮਰ ਮਰ ਕੇ ਦੇਖਿਆ ਸੀ ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ, ਕੁੱਤੇ ਲੈ ਕੇ ਜਾਵੋ ਜੀ ਇੱਥੋਂ ਫੜ ਕੇ ਜਿੰਨੇ।
ਅਵਾਰਾ ਕੁੱਤਿਆਂ ਦਾ ਜਿਹੜਾ ਕਹਿਰ ਆ, ਉਹ ਥੰਮਣ ਦਾ ਨਾਂ ਨਹੀਂ ਲੈ ਰਿਹਾ। ਕੁਝ ਦਿਨ ਪਹਿਲਾਂ ਤੁਹਾਨੂੰ ਵੀ ਇੱਕ ਖਬਰ ਨਸ਼ਰ ਕੀਤੀ ਸੀ, ਜਿਸ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਚਾਰ ਪੰਜ ਕੁੱਤੇ ਨੇ ਇੱਕ ਔਰਤ ਨੂੰ ਚਿੰਬੜ ਜਾਂਦੇ ਹਨ। ਉਸ ਤੋਂ ਬਾਅਦ ਉਹਦੀ ਇੰਨੀ ਹਾਲਤ ਖਰਾਬ ਹੋ ਜਾਂਦੀ ਹੈ ਕਿ ਉਸ ਤੋਂ ਬਾਅਦ ਉਹਨੂੰ ਹਸਪਤਾਲ ਜਾਣਾ ਪੈਂਦਾ ਹੈ। ਅੱਜ ਜੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਉਹ ਤਸਵੀਰਾਂ ਦੇਖ ਕੇ ਤੁਹਾਡੀ ਰੂਹ ਕੰਬ ਜਾਵੇਗੀ ਕਿ 4 ਸਾਲ ਦਾ ਬੱਚਾ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਉਸ ਨੂੰ ਜਿਹੜੇ ਅਵਾਰਾ ਕੁੱਤਿਆਂ ਦਾ ਉਹ ਸ਼ਿਕਾਰ ਹੋਇਆ। ਦੇਖ ਸਕਦੇ ਹੋ, ਛੋਟੇ ਬੱਚੇ ਦੇ ਪਲਸਤਰ ਤੱਕ ਲੱਗ ਗਿਆ। ਇਹ ਜੋ ਕੁਛ ਹੈ, ਅਵਾਰਾ ਕੁੱਤਿਆਂ ਦਾ ਕਹਿਰ ਦੇ ਕਾਰਨ ਹੈ। ਕਿਤੇ ਰਾਤ ਉਹ ਖੇਡ ਰਿਹਾ ਸੀ ਗਲੀ ਦੇ ਵਿੱਚ, ਤਾਂ ਉੱਥੇ ਅਵਾਰਾ ਕੁੱਤਿਆਂ ਵੱਲੋਂ ਉਸ ਨੂੰ ਇੰਨਾ ਮਤਲਬ ਕਿ ਵੱਢਿਆ ਗਿਆ ਕਿ ਉਹਦੀ ਇੱਕ ਹੱਡੀ ਵੀ ਟੁੱਟ ਗਈ। ਜ਼ਿਆਦਾ ਜਾਣਕਾਰੀ ਦੇ ਲਈ ਉਹਦੇ ਨਾਲ ਉਹਦੀ ਮੰਮੀ ਸਾਡੇ ਨਾਲ ਮੌਜੂਦ ਹੈ। ਕੀ ਨਾਮ?
ਕੋਇਲ।
ਕੋਇਲ, ਕੀ ਹੋਇਆ ਸੀਗਾ? ਬੱਚਾ ਕਿੱਥੇ ਖੇਡ ਰਿਹਾ, ਕੀ ਗੱਲ ਹੋਈ ਹੈ?
ਬਸ ਮੈਂ ਤਾਂ ਅੰਦਰ ਬੈਠੀ ਰੋਟੀ ਬਣਾ ਰਹੀ ਸੀ ਵੇ ਮਾੜਾ ਜਿਹਾ ਬਾਹਰ ਨੂੰ ਘੁੰਮਣ ਚਲਾ ਗਿਆ, ਖੇਡਣ ਚਲਾ ਗਿਆ ਤੇ ਵਿਆਹ ਦਾ ਮਾਹੌਲ ਸੀ ਸਾਡੇ ਤੇ ਬਸ ਇਹ ਗਿਆ ਇੱਧਰ, ਉਹਨਾਂ ਨੂੰ ਪਿੱਛੋਂ ਹੀ ਫੜ ਕੇ ਖਿੱਚ ਕੇ ਇੱਕਦਮ ਹੀ ਲੈ ਗਏ, ਤਿੰਨ ਚਾਰ ਕੁੱਤੇ ਸੀ। ਮੈਂ ਤਾਂ ਹੋਰ ਕੁਝ ਨਹੀਂ ਚਾਹੁੰਦੀ, ਮੇਰੇ ਬੱਚੇ ਨੂੰ ਨਿਆਂ ਚਾਹੀਦਾ, ਹੋਰ ਕੁਝ ਨਹੀਂ ਚਾਹੁੰਦੀ ਮੇਰੇ ਪੁੱਤ।
ਜਦੋਂ ਤੁਹਾਨੂੰ ਪਤਾ ਲੱਗਿਆ, ਫਿਰ ਕਿਸ ਤਰ੍ਹਾਂ ਤੁਸੀਂ ਪਹੁੰਚੇ, ਉੱਥੋਂ ਤੱਕ ਪਹੁੰਚੇ ਕਿ ਮਹੱਲੇ ਵਾਸੀਆਂ ਨੇ ਦੱਸਿਆ?
ਮਹੱਲਿਆਂ ਨੇ ਦੱਸਿਆ, ਕੋਈ ਜਨਾਨੀ ਜਾ ਰਹੀ ਸੀ, ਉਹਨੇ ਦੇਖਿਆ ਜਾ ਕੇ ਵੀ ਇਹਨੂੰ ਘੜੀਸੀ ਫਿਰ ਰਹੇ, ਕਦੀ ਇੱਧਰ ਚੱਕੀ ਫਿਰ ਰਿਹਾ, ਕੋਈ ਇੱਧਰ ਚੱਕੀ ਫਿਰ ਰਿਹਾ ਇਹਨੂੰ ਕੁੱਤੇ ਨੂੰ। ਤਾਂ ਅਸੀਂ ਤਾਂ ਘਰੇ ਬੈਠੇ ਸੀ। ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੇ ਪੁੱਤ ਨਾਲ ਨਿਆਂ ਕਰ ਦਿਓ ਜੀ ਬਸ। ਬਸ ਕੁੱਤਿਆਂ ਨੂੰ ਫੜ ਲਓ ਇੱਥੋਂ, ਜਿਹੜੇ ਕਿੰਨੇ ਵੀ ਜੰਗਲੀ ਜਾਨਵਰ ਆ ਸਾਰੇ।
ਕੀ ਕੰਮ ਕਰਦੇ ਨੇ ਤੁਹਾਡੇ ਘਰ?
ਮੇਰੇ ਘਰ ਵਾਲਾ ਨਾਈ ਹੈ ਜੀ।
ਆ ਝੋਪੜੀ 'ਚ ਹੀ ਰਹਿੰਦੇ ਤੁਸੀਂ?
ਹਾਂਜੀ, ਇੱਥੇ ਹੀ ਰਹਿੰਦੇ ਆ ਜੀ ਝੋਪੜੀ।
ਦੇਖ ਸਕਦੇ ਹੋ, ਇੱਕ ਮਾਂ ਜੋ ਭਾਵੁਕ ਹੋਈ ਹੈ, ਕਿਉਂਕਿ ਜਦੋਂ ਉਸਦੇ ਬੱਚੇ ਦੀ ਜਾਨ ਤੇ ਆ ਬਣੇ ਤਾਂ ਇਹ ਤਸਵੀਰਾਂ ਅਕਸਰ ਵੇਖਣ ਨੂੰ ਮਿਲਦੀਆਂ ਨੇ। ਜੇ ਘਰ ਦੇ ਹਾਲਾਤਾਂ ਦੀ ਗੱਲ ਕਰੀ ਜਾਵੇ ਤਾਂ ਘਰ ਦੇ ਹਾਲਾਤ ਵੀ ਕੋਈ ਜ਼ਿਆਦਾ ਵਧੀਆ ਨਹੀਂ ਹੈਗੇ। ਇੱਕ ਝੌਂਪੜੀ ਦੇ ਵਿੱਚ ਰਹਿ ਕੇ ਕਿਵੇਂ ਨਾ ਕਿਵੇਂ ਆਪਣਾ ਇਹ ਗੁਜ਼ਾਰਾ ਕਰਦੇ ਹਨ। ਉਹ ਇੱਕ ਗਰੀਬੀ ਤੇ ਉੱਤੋਂ ਬੱਚੇ ਦੀ ਜਾਨ ਤੇ ਬਣਨਾ ਨਾ ਇੱਕ ਜ਼ਰੂਰ ਆਪਾਂ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਤੇ ਸਰਕਾਰਾਂ ਦੇ ਉੱਤੇ ਸਵਾਲੀਆ ਚਿੰਨ੍ਹ ਹੈ, ਕਿਉਂਕਿ ਅਕਸਰ ਆਪਾਂ ਵੇਖਦੇ ਹਾਂ ਕਿ ਜਿਹੜੇ ਅਵਾਰਾ ਪਸ਼ੂ ਐਕਸੀਡੈਂਟ ਦਾ ਕਾਰਨ ਬਣਦੇ ਹਨ, ਗਲੀਆਂ ਦੇ ਜਿਹੜੇ ਕੁੱਤੇ ਹਨ ਉਹ ਅਕਸਰ ਵੱਢਦੇ ਨਜ਼ਰ ਆ ਰਹੇ ਨੇ ਜ਼ਿਆਦਾ। ਇਸ ਸੰਬੰਧ ਦੇ ਵਿੱਚ ਸਾਡੇ ਨਾਲ ਦਰਸ਼ਨ ਸਿੰਘ ਕਾਂਗੜਾ ਜੀ ਵੀ ਮੌਜੂਦ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਹ ਕੋਈ ਪਹਿਲਾ, ਮੈਂ ਉਹਦੇ ਵੀ ਕਿਹਾ ਸੀ, ਇਹ ਕੋਈ ਪਹਿਲਾ ਚਾਂਸ ਨਹੀਂ ਤੇ ਅਖੀਰੀ ਨਹੀਂ, ਇਹ ਹੁੰਦੇ ਰਹਿੰਦੇ ਨੇ, ਕਿਉਂਕਿ ਉਹਦੇ ਤੁਹਾਡੇ ਵਾਰਡ ਦੀ ਇੱਕ ਜਿਹੜੀ ਲੇਡੀਜ਼ ਨੂੰ ਵੱਢਿਆ ਗਿਆ ਸੀਗਾ ਤੇ ਅੱਜ ਦੁਬਾਰਾ ਇੱਕ ਛੋਟਾ 4 ਸਾਲ ਦਾ ਬੱਚਾ।
ਹਾਂ, ਮੈਂ ਸਮਝਦਾ, ਦੇਖੋ, ਇਹ ਨਗਰ ਕੌਂਸਲ ਦੀ ਬਹੁਤ ਵੱਡੀ ਨਲਾਇਕੀ ਹੈ। ਨਗਰ ਕੌਂਸਲ ਤੇ ਜ਼ਿਲ੍ਹਾ ਪ੍ਰਸ਼ਾਸਨ ਇਹਦੇ ਵੱਲ ਬਿਲਕੁਲ ਧਿਆਨ ਨਹੀਂ ਦੇ ਰਿਹਾ। ਹਲੇ ਕੁਝ ਸਮਾਂ ਹੀ ਹੋਇਆ ਹੈ, ਸਾਡੇ ਜਿਹੜੇ ਵਾਰਡ ਦੀ ਅਨੀਤਾ ਰਾਣੀ, ਉਹਨੂੰ ਬੁਰੀ ਤਰ੍ਹਾਂ ਕੁਝ ਕੁੱਤਿਆਂ ਨੇ ਪ੍ਰੇਮ ਬਸਤੀ ਦੇ ਵਿੱਚ ਜਦੋਂ ਉਹ ਘਰਾਂ ਦੇ ਵਿੱਚ ਸਫਾਈ ਕਰਨ ਦਾ ਜਿਹੜਾ ਕੰਮ ਕਰਨ ਜਾ ਰਹੀ ਸੀ ਤਾਂ ਉਹਨੂੰ ਬੁਰੀ ਤਰ੍ਹਾਂ ਜਿਹੜਾ ਕੱਟ ਲਿਆ ਸੀਗਾ। ਉਹਦੀ ਹਾਲਤ ਬੜੀ ਤਰਸਯੋਗ ਸੀਗੀ ਤੇ ਉਸੇ ਜਿਵੇਂ ਕਹਿੰਦੇ ਉਹਦੇ ਜ਼ਖਮ ਹਲੇ ਭਰੇ ਨਹੀਂ ਸੀਗੇ ਤੇ ਦੂਸਰਾ ਜਿਹੜਾ ਇੱਕ ਮਾਸੂਮ ਬੱਚਾ, ਜਿਹੜਾ ਇੱਕ ਬਹੁਤ ਹੀ ਗਰੀਬ ਪਰਿਵਾਰ ਦਾ ਸਾਗਰ ਜਿਹੜਾ ਲੜਕਾ ਸਲੂਨ ਦੇ ਦੁਕਾਨ ਦੇ ਉੱਪਰ ਆਪਣਾ ਕੰਮ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਰ ਰਿਹਾ, ਉਹਦਾ ਇੱਕ ਮਾਸੂਮ ਬੱਚਾ ਰੋਹਿਤ, ਜੋ ਕਿ 4 ਸਾਲ ਉਹਦੀ ਉਮਰ ਹੈ, ਉਹਨੂੰ ਬੁਰੀ ਤਰ੍ਹਾਂ ਜਿਹੜਾ ਉਹਨੂੰ ਕੱਟਿਆ ਗਿਆ ਗਾ ਅਵਾਰਾ ਕੁੱਤਿਆਂ ਦੇ ਵੱਲੋਂ। ਉਹਦੀ ਬੜੀ ਤਰਸਯੋਗ ਹਾਲਤ ਹੈ। ਜਦੋਂ ਉਹ ਰਾਤ ਹਸਪਤਾਲ ਦੇ ਵਿੱਚ ਲੈ ਕੇ ਗਏ ਤਾਂ ਹਸਪਤਾਲ ਨੂੰ ਤੁਰੰਤ ਕਹਿੰਦੇ ਇਹਨੂੰ ਪਟਿਆਲਾ ਜਾਂ ਕਿਤੇ ਹੋਰ ਚੰਗੇ ਹਸਪਤਾਲ ਵਿੱਚ ਲੈ ਜਾਓ। ਇਹ ਬਹੁਤ ਹੀ ਗਰੀਬ ਪਰਿਵਾਰ ਹੈ, ਦੱਸੋ ਮਹਿੰਗੇ ਹਸਪਤਾਲਾਂ ਵਿੱਚ ਕਿੱਥੋਂ ਇਹ ਇਲਾਜ ਕਰਵਾਊਗਾ? ਦੇਖੋ, ਸਰਕਾਰ ਨੂੰ ਚਾਹੀਦਾ ਕਿ ਜਿਹੜੇ ਐਦਾਂ ਦੇ ਪਰਿਵਾਰ ਨੇ ਤੁਰੰਤ ਉਹਨਾਂ ਦੀ ਆਰਥਿਕ ਤੌਰ ਤੇ ਜਿਹੜੀ ਮਦਦ ਕਰੇ। ਜਿਹੜਾ ਇਹ ਬੱਚੇ ਨੇਗੇ, ਬੱਚਿਆਂ ਦਾ ਜਿਹੜਾ ਇਲਾਜ ਆ ਉਹ ਬਿਲਕੁਲ ਇਲਾਜ ਇਹਦਾ ਫ੍ਰੀ ਕਰਵਾਇਆ ਜਾਵੇ। ਫ੍ਰੀ ਕਰਾਉਣ ਦੇ ਨਾਲ ਨਗਰ ਕੌਂਸਲ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੁਸੀਂ ਗੱਲ ਕਹਿ ਰਹੇ ਹੋ ਮਦਦ ਦੀ, ਕਿਸੇ ਨੇ ਤਾਂ ਹਾਲ ਚਾਲ ਵੀ ਨਹੀਂ ਪਤਾ ਕਰਨਾ ਹੈ। ਤੁਸੀਂ ਕਿਵੇਂ ਕਹਿੰਦੇ ਹੋ ਕਿ ਉਹ ਤੁਹਾਡੀ ਮਦਦ ਵੀ ਕਰਨਗੇ ਤਾਂ ਕਾਨੂੰਨ ਵੀ ਬਣਾਉਣਗੇ?
ਦੇਖੋ, ਮੈਂ ਤੁਹਾਨੂੰ ਉਹੀ ਗੱਲ ਕਹਿਣ ਲੱਗਿਆ, ਜਿਹੜਾ ਦਲਿਤ ਪਰਿਵਾਰ ਨੇ, ਜਿਹੜੇ ਗਰੀਬ ਲੋਕ ਹੈ, ਐਸਸੀ ਸਮਾਜ ਦੇ ਜਿਹੜੇ ਲੋਕ ਹੈ, ਉਹਨੂੰ ਸਰਕਾਰਾਂ ਕੀੜੇ ਮਕੌੜੇ ਸਮਝਦੀਆਂ ਨੇ, ਇਹਨਾਂ ਨੂੰ ਸਰਕਾਰਾਂ ਇਨਸਾਨ ਨਹੀਂ ਸਮਝਦੀਆਂ। ਇਸ ਕਰਕੇ ਉਹ ਇਹਨਾਂ ਦਾ ਹਾਲ ਚਾਲ ਪੁੱਛਣਾ ਵੀ ਕੋਈ ਸਰਕਾਰ ਦੇ ਨੁਮਾਇੰਦੇ ਜਾਂ ਕੋਈ ਸਰਕਾਰ ਦੇ ਜਿਹੜੇ ਆਫੀਸਰ ਹੈਗੇ ਨੇ, ਅਧਿਕਾਰੀ ਹੈਗੇ ਨੇ, ਉਹ ਇਹਨਾਂ ਦਾ ਹਾਲ ਚਾਲ ਪੁੱਛਣਾ ਵੀ ਮੁਨਾਸਿਬ ਨਹੀਂ ਸਮਝਦੇ।
ਇਹ ਸਨ ਸਾਡੇ ਨਾਲ ਦਰਸ਼ਨ ਕਾਂਗੜਾ ਜੀ ਤੇ ਤੁਹਾਨੂੰ ਘਰ ਦੇ ਹਾਲਾਤ ਵੀ ਦਿਖਾਏ ਨੇ ਤੇ ਦੇਖ ਸਕਦੇ ਹੋ ਕਿ ਜਿਹੜੀ ਮਾਂ ਹੈ ਇੱਕ ਮਜਬੂਰ ਹੋ ਕੇ ਇੱਥੇ ਬੈਠੀ ਹੈ, ਕਿਉਂਕਿ ਜਿਹੜਾ ਬੱਚੇ ਦੀ ਹਾਲਤ ਹੁਣ ਆਪਾਂ ਕਹਿ ਸਕਦੇ ਹਾਂ ਕਿ ਕੁਝ ਠੀਕ ਹੈ, ਪਰ ਜੇ ਆਪਾਂ ਦੂਜੇ ਪਾਸੇ ਦੀ ਗੱਲ ਕਰੀਏ ਤਾਂ ਆਏ ਦਿਨ ਅਕਸਰ ਆਪਾਂ ਵੇਖ ਰਹੇ ਹਾਂ ਕਿ ਜਿਹੜੇ ਆਵਾਰਾ ਪਸ਼ੂ ਹਨ ਜਾਂ ਕੁੱਤੇ ਹਨ, ਇਹ ਆਪਣਾ ਸ਼ਿਕਾਰ ਬਣਾਈ ਜਾਂਦੇ ਹਨ। ਸਾਡੇ ਨਾਲ ਕੁਝ ਹੋਰ ਪਰਿਵਾਰਕ ਮੈਂਬਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ।
ਉਹਨਾਂ ਦੇ ਲੜਕੇ ਦੀ ਦਾਦੀ ਜੀ ਵੀ ਮੌਜੂਦ ਹੈ। ਕੀ ਨਾਮ ਹੈ?
ਗਿੱਜੂ।
ਕਿ ਜੋ ਕਿਸ ਤਰ੍ਹਾਂ ਦੇਖਦੇ ਹੋ ਕਿ ਬੱਚਾ ਇੱਕ ਛੋਟਾ ਸੀ ਜਿਸ ਦੀ ਜਾਨ ਤੇ ਬਣੀ ਆਈ, ਇਹ ਪਰਮਾਤਮਾ ਦਾ ਸ਼ੁਕਰ ਕਰਦੇ ਆ ਕਿ ਇਹ ਬਚ
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਅਸੀਂ ਤਾਂ ਪ੍ਰਮਾਤਮਾ ਮੂਹਰੇ ਹੱਥ ਬੰਨ੍ਹਦੇ, ਕੱਲਾ ਬੱਚਾ ਸੀ ਸਾਡਾ, ਹੋਰ ਬੱਚਾ ਹੋ ਨਹੀਂ ਸਕਦਾ ਬਹੂ ਦੇ। ਅਸੀਂ ਤਾਂ ਮਰ ਮਰ ਕੇ ਦੇਖਿਆ ਸੀ ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ, ਕੁੱਤੇ ਲੈ ਕੇ ਜਾਵੋ ਜੀ ਇੱਥੋਂ ਫੜ ਕੇ ਜਿੰਨੇ ਹੈਗੇ ਤੇ ਦੇਖਭਾਲ ਕਰਨ ਵੀ ਗਰੀਬ ਦੀ ਕੀ ਹਾਲਤ ਬੁਰੀ ਆ। ਤੇ ਗਰੀਬ ਅਸੀਂ ਝੋਲੀ ਚੱਕਦੇ ਆ, ਗੁਜ਼ਾਰਾ ਕਰਦੇ ਆ, ਟਾਈਮ ਨਾ ਕੱਢਦੇ।
ਉਹ ਕਹਿੰਦੇ ਕਿ ਰਾਤ ਹਸਪਤਾਲ 'ਚ ਵੀ ਜਿਹੜੇ ਬਹੁਤ ਜ਼ਿਆਦਾ ਪੈਸੇ ਲੱਗੇ ਇਲਾਜ ਤੇ।
ਲੱਗ ਗਿਆ ਜੀ ਸਾਡਾ 15-16 ਹਜ਼ਾਰ ਰੁਪਈਆ ਵੀ ਕਰਜ਼ਾਮਾ ਚੱਕ ਕੇ ਲੋਕਾਂ ਤੇ ਫੇਰ ਲਾਇਆ ਜੀ, ਵਿਆਜ ਨਾਲ ਚੱਕਿਆ ਜੀ ਰੁਪਈਏ ਸੀ ਲੋਕਾਂ ਤੇ। ਸਾਨੂੰ ਪਟਿਆਲੇ ਦਾ ਪਰਚਾ ਲਿਖ ਦਿੱਤਾ, ਇੱਥੇ ਡਾਕਟਰ ਨੇ ਟੀਕੇ ਲਾ ਕੇ ਕਹਿੰਦਾ ਪਟਿਆਲੇ ਲੈ ਜਾਓ। ਅਸੀਂ ਫਿਰ ਪ੍ਰਾਈਵੇਟ ਮੰਗ ਤੁੰਗ ਕੇ ਫੇਰ ਕਰਾਇਆ ਵਿਚਾਰੇ ਜਵਾਕ ਦਾ ਇਲਾਜ। ਪਿਓ ਵੀ ਨਹੀਂ ਐਡਾ ਹੈਗਾ ਕਾਰੀਗਰ ਜਿਹੜਾ ਪਿਓ ਲਾ ਸਕਦਾ ਰੁਪਈਏ। ਉਹ ਦਾਦੀ ਆ ਅੰਨੀ ਮੂਰੀ, ਬਹੂ ਨੂੰ ਅਸੀਂ ਕਿਸੇ ਪਾਸੇ ਜਾਣ ਨਹੀਂ ਦਿੰਦੇ ਤੇ ਕਾਗਜ਼ ਚੁਗਦੀ ਮੈਂ ਗੁਜ਼ਾਰਾ ਕਰਦੀ ਇਹਨਾਂ ਦਾ, ਹੋਰ ਕੀ ਕਰ।
ਮੇਰਾ ਨਾਮ ਡਾਕਟਰ ਸੰਜੀਵ ਗੋਇਲ ਅਤੇ ਅਸੀਂ ਇੱਥੇ ਹੋਸਪਿਟਲ ਕਰਦੇ ਹਾਂ ਸੰਗਰੂਰ ਦੇ ਵਿੱਚ, Goyal skin and multi speciality ਦੇ ਨਾਮ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਇੱਕ ਬੱਚਾ ਆਇਆ ਸੀ ਜਿਹਨੂੰ ਕੁੱਤੇ ਨੇ ਵੱਢਿਆ ਸੀ, ਹਸਪਤਾਲ ਤੋਂ ਰੈਫਰ ਹੋ ਕੇ।
ਦੇਖੋ, ਇੱਕ ਸਵੇਰੇ ਸਾਡੇ ਕੋਲੇ 7:30 ਵਜੇ ਮਾਰਨਿੰਗ ਦੇ ਵਿੱਚ ਬੱਚਾ ਆਇਆ, ਜਿਹਦੇ ਕਿ ਡੌਗ ਬਾਈਟਸ ਇੰਜਰੀ ਸੀ। ਬੱਚਾ ਕਾਫੀ ਬੁਰੀ ਤਰ੍ਹਾਂ ਜਿਹੜਾ ਕੁੱਤੇ ਦੇ ਕੱਟਿਆ ਹੋਇਆ ਸੀ, ਪਰ ਉਹਦੇ ਬੜੀ ਸਰਪ੍ਰਾਈਜ਼ਲੀ ਕਿ ਉਹਦੇ ਫੀਮਰ ਫ੍ਰੈਕਚਰ ਸੀਗਾ ਨਾਲ, ਜਦੋਂ ਕਿ ਡੌਗ ਬਾਈਟ ਦੇ ਨਾਲ ਨਹੀਂ ਫੀਮਰ ਫ੍ਰੈਕਚਰ ਹੋ ਸਕਦਾ, ਪਰ ਫਿਰ ਵੀ ਬੱਚੇ ਦੇ ਉਹਦੇ ਪੱਟ ਦੇ ਉੱਪਰ ਰਾਈਟ ਸਾਈਡ ਦਾ ਉਹਦਾ ਜਿਹੜਾ ਫੀਮਰ ਫ੍ਰੈਕਚਰ ਸੀਗਾ, ਉਹਦੇ ਫੀਮਰ ਦੇ ਨਾਲ ਨਾਲ ਡੌਗ ਬਾਈਟ ਦੇ ਨਿਸ਼ਾਨ ਸੀਗੇ ਅਤੇ ਜਿਹਦੇ 'ਤੇ ਫੇਸ ਦੇ ਉੱਪਰ ਔਰ ਈਵਨ ਹੈੱਡ ਦੇ ਉੱਪਰ ਵੀ ਉਹਦੇ ਡੌਗ ਬਾਈਟ ਦੇ ਜਿਹੜੇ ਨਿਸ਼ਾਨ ਸੀ। ਫੀਮਰ ਫ੍ਰੈਕਚਰ ਦੇ ਲਈ ਬੱਚਾ ਸੀਗਾ ਤਾਂ ਸਾਨੂੰ ਉਹਦਾ ਟਰੀਟਮੈਂਟ ਕਰਨਾ ਪੈਣਾ ਸੀ, ਜਿਹੜਾ ਕਿ ਐਮਰਜੈਂਸੀ 'ਚ ਸਵੇਰੇ 7 ਵਜੇ, 7:30 ਵਜੇ ਦੇ ਕਰੀਬ ਸਾਡੇ ਕੋਲ ਆਇਆ ਹੈਗਾ, ਤਾਂ 8, 8:30 ਕੁ ਵਜੇ ਦੇ ਕਰੀਬ ਅਸੀਂ ਉਹਦਾ ਪਲਾਸਟਰ ਜਿਹੜਾ ਹੈ ਉਹ ਲਗਾਇਆ ਗਿਆ ਬੱਚਾ।
ਪਲਸਤਰ ਤਾਂ ਲਗਾਇਆ ਗਿਆ ਵੀ ਫ੍ਰੈਕਚਰ ਹੋ ਗਿਆ ਸੀ ਕੁੱਤੇ ਦੇ ਕੱਟਣ ਨਾਲ?
ਹਾਂਜੀ, ਕੁੱਤੇ ਦੇ ਕੱਟਣ ਕਰਕੇ ਉਹਦੇ ਪੱਟ ਦੀ ਜਿਹੜੀ ਹੱਡੀ ਸੀ, ਜਿਹਨੂੰ ਅਸੀਂ ਮੈਡੀਕਲ ਟਰਮ ਦੇ ਵਿੱਚ ਫੀਮਰ ਫ੍ਰੈਕਚਰ ਕਹਿੰਦੇ ਆ, ਉਹ ਹੋ ਗਿਆ ਸੀ, ਜਿਹੜੀ ਕਿ ਬਹੁਤ ਹੀ ਮੇਜਰ ਇੰਜਰੀ ਹੈ।
ਘਰ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਇੱਕ ਝੌਂਪੜੀ ਦੇ ਵਿੱਚ ਰਹਿ ਕੇ ਇਹ ਗੁਜ਼ਾਰਾ ਕਰ ਰਿਹਾ ਹੈ। ਇਹਦੀ ਦਾਦੀ ਦਾ ਕਹਿਣਾ ਹੈ ਕਿ ਜਦੋਂ ਰਾਤ ਨੂੰ ਡਾਕਟਰ ਰੈਫਰ ਕਰ ਦਿੰਦਾ ਹੈ ਤਾਂ ਹੋਰ ਇਹਨਾਂ ਦੀ ਜਾਨ ਤੇ ਬਣ ਜਾਂਦੀ ਹੈ, ਕਿਉਂਕਿ ਇਲਾਜ ਦੇ ਲਈ ਇਹਨਾਂ ਕੋਲ ਪੈਸੇ ਨਹੀਂ ਸਨ। ਕਿਵੇਂ ਨਾ ਕਿਵੇਂ ਕਰਕੇ ਇਹਨਾਂ ਦਾ ਆਖਣਾ ਹੈ ਕਿ ਸਾਨੇ 10-15 ਹਜ਼ਾਰ ਰੁਪਏ ਦਾ ਅਰੇਂਜ ਕੀਤਾ, ਤਾਂ ਉਸ ਤੋਂ ਬਾਅਦ ਜਿਹੜੇ ਡਾਕਟਰਾਂ ਵੱਲੋਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਇਲਾਜ ਕਰਵਾਇਆ ਗਿਆ। ਪਰ ਜੇ ਸਰਕਾਰਾਂ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਤੇ ਸਰਕਾਰਾਂ ਕੁੰਭਕਰਨ ਦੀ ਨੀਂਦ ਸੁੱਤੀਆਂ ਪਈਆਂ ਹਨ। ਹੁਣ ਵੇਖਣਾ ਹੋਵੇਗਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਕਦੋਂ ਕੁੰਭਕਰਨ ਦੀ ਨੀਂਦ ਉੱਡਦੀ ਹੈ ਤੇ ਕਦੋਂ ਇਹ ਜਿਹੜੀਆਂ ਵਾਰਦਾਤਾਂ ਨੇ ਜਾਂ ਆਪਾਂ ਕਹਿ ਸਕਦੇ ਹਾਂ ਕਿ ਕੁੱਤਿਆਂ ਦਾ ਕਹਿਰ ਤੋਂ ਲੋਕਾਂ ਨੂੰ ਨਿਜਾਤ ਮਿਲੇਗੀ। ਸੰਗਰੂਰ ਤੋਂ ਰਵੀ ਸ਼ਰਮਾ, Great Punjab TV.